ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਇਸ ਵਕਤ ਖੜੇ ਆ ਮੇਨ ਏਅਰਪੋਰਟ ਰੋਡ ਹੈ ਜਿਹੜਾ ਚੰਡੀਗੜ੍ਹ ਦਾ, ਮੋਹਾਲੀ ਦਾ ਏਅਰਪੋਰਟ ਰੋਡ ਹੈ ਜਿਹੜਾ, ਉਸ ਤੇ ਆਪਾਂ ਖੜੇ ਆ। ਔਰ ਜਿਹੜੀ ਚੀਜ਼ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ ਉਹ ਹੈ ਨਜਾਇਜ਼ ਕਬਜ਼ੇ ਏਅਰਪੋਰਟ ਰੋਡ ਦੇ ਉੱਤੇ। ਏਅਰਪੋਰਟ ਰੋਡ ਆਪਾਂ ਦੇਖਦੇ ਹਾਂ, ਵਿਦੇਸ਼ਾਂ ਦੇ ਵਿੱਚ ਵੀ ਦੇਖਦੇ ਹਾਂ, ਜਦੋਂ ਆਪਾਂ ਏਅਰਪੋਰਟ ਨੂੰ ਜਾਈਦਾ ਨਾ ਤਾਂ ਰੋਡ ਮੱਖਣ ਮਲਾਈ ਵਰਗੇ ਹੁੰਦੇ ਆ, ਸਾਈਡਾਂ ਤੇ ਵੀ ਕੋਈ ਐਦਾਂ ਦੀ ਚੀਜ਼ ਨਹੀਂ ਦਿਖਾਈ ਦਿੰਦੀ। ਪਰ ਇਹ ਜਿਹੜਾ ਮੋਹਾਲੀ ਦਾ ਏਅਰਪੋਰਟ ਰੋਡ ਹੈ ਮੇਨ ਆਪਣਾ ਚੰਡੀਗੜ੍ਹ ਲੁਧਿਆਣਾ ਰੋਡ ਨੂੰ ਅੱਗੇ ਜਾ ਕੇ ਮਿਲ ਜਾਂਦਾ, ਉੱਥੋਂ ਇਹ ਏਅਰਪੋਰਟ ਰੋਡ ਸ਼ੁਰੂ ਹੁੰਦਾ ਤੇ ਸਿੱਧਾ ਏਅਰਪੋਰਟ ਤੱਕ ਇਹ ਪਹੁੰਚਦਾ ਰੋਡ। ਅਸੀਂ ਇਸ ਰੋਡ ਤੇ ਤੁਹਾਨੂੰ ਨਜਾਇਜ਼ ਕਬਜ਼ਿਆਂ ਦੀ ਭਰਮਾਰ ਦਿਖਾਉਣ ਲੱਗੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਰੋਡ ਘੱਟ, ਇਹ ਸਬਜ਼ੀ ਮੰਡੀ ਜ਼ਿਆਦਾ ਲੱਗਦਾ ਹੋਵੇਗਾ ਤੁਹਾਨੂੰ। ਔਰ ਐਕਸੀਡੈਂਟਾਂ ਦਾ ਕਾਰਨ ਬਹੁਤ ਬਣਦਾ ਹੈ। ਐਕਸੀਡੈਂਟਾਂ ਦਾ ਕਾਰਨ ਇਸ ਕਰਕੇ ਬਣਦਾ ਕਿਉਂਕਿ ਏਅਰਪੋਰਟ ਰੋਡ ਤੇ ਬਿਲਕੁਲ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਪਣਾ ਆਪ ਵੀ ਬਚਾਇਆ ਜਾਵੇ, ਗੱਡੀਆਂ ਬਹੁਤ ਸਪੀਡ ਤੇ ਆਉਂਦੀਆਂ ਨੇ। ਔਰ ਇੰਨੇ ਸਪੀਡ ਤੇ ਗੱਡੀਆਂ ਆਉਣ ਦਾ ਕਾਰਨ ਇਹ ਹੈ ਕਿ ਲੋਕੀ ਏਅਰਪੋਰਟ ਤੋਂ ਆਣਾ ਜਾਣਾ, ਟਰੱਕ, ਸਮਾਨ ਐਰਾ ਵਗੈਰਾ ਜੋ ਵੀ ਆਉਂਦਾ, ਬੜੀ ਹਾਈ ਸਪੀਡ ਤੇ ਚੱਲਦੇ ਨੇ। ਪਰ ਇਸ ਏਅਰਪੋਰਟ ਰੋਡ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਦੀ ਭਰਮਾਰ ਦੇ ਸਦਕਾ ਇੱਥੇ ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਨੇ। ਇਹ ਜਿਹੜਾ ਏਰੀਆ ਹੈ ਮੋਹਾਲੀ ਤੇ ਖਰੜ ਪ੍ਰਸ਼ਾਸਨ ਦੇ ਅਧੀਨ ਆਉਂਦਾ ਹੈ, ਪਰ ਖਰੜ ਪ੍ਰਸ਼ਾਸਨ ਜਾਂ ਮੋਹਾਲੀ ਪ੍ਰਸ਼ਾਸਨ ਵੱਲੋਂ ਕਦੇ ਵੀ ਇੱਥੇ ਕੋਈ ਐਦਾਂ ਦਾ ਆਪਣਾ ਫੇਰਾ ਨਹੀਂ ਮਾਰਿਆ ਗਿਆ ਕਿ ਇਹਨਾਂ ਦੀ ਕੋਈ ਤਸਦੀਕ ਕੀਤੀ ਜਾਵੇ ਕਿਉਂ ਇਹ ਨਜਾਇਜ਼ ਕਬਜ਼ੇ ਹੋਏ ਨੇ ਜਗ੍ਹਾ ਜਗ੍ਹਾ, ਇਹਨਾਂ ਤੋਂ ਕੋਈ ਪਰਚੀ ਕੱਟੀ ਜਾਂਦੀ ਹੈ। ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਈਆ, क्या अब आपसे पर्ची वगैरह काटी जाती है कोई इस चीज़ की?
नहीं तो।
ऐसे कोई पर्ची नहीं लगती है, फ्री में लगा हुआ है जहाँ पे जब गाड़ियाँ रुकती हैं, जहाँ आप बात करो, आपका कोई बात नहीं, हम तो वैसे प्रशासन के लिए बात कर रहे हैं, आपके आपकी कोई बात नहीं है, आप तो चलो रोजी रोटी के लिए काम कर रहे हो। लेकिन ये एयरपोर्ट रोड है जहाँ पे आप लगाते हो, गाड़ियाँ रुकती हैं जहाँ पे आके, उसके बाद एक्सीडेंट होने का खतरा रहता है, तो आपको कोई प्रशासन वाला आके बोलता नहीं है ये बात?
एक्सीडेंट इधर होते ही नहीं हो जी।
अच्छा, कोई प्रशासन वाला बोलता ही नहीं है। ਚਲੋ ਇਹ ਵੀ ਸਹੀ ਬਾਤ ਹੈ, ਜਦੋਂ ਭਾਈ ਪ੍ਰਸ਼ਾਸਨ ਵਾਲੇ ਨਹੀਂ ਆ ਕੇ ਕੋਈ ਕਹਿੰਦਾ ਤੇ ਫਿਰ ਸਾਨੂੰ ਕੀ ਲੋੜ ਹੈ, ਕਿਉਂ ਜੀ? ਦੇਖੋ ਦੂਰ ਤੱਕ ਮੈਂ ਤੁਹਾਨੂੰ ਇੱਕ ਵਾਰੀ ਵਾਕ ਥਰੂ ਕਰਾਉਂਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਆਪਣੇ ਆਪ ਨੂੰ ਜ਼ਰੂਰ ਬਚਾਇਆ ਜਾਵੇ ਕਿਉਂਕਿ ਗੱਡੀਆਂ ਬੜੀ ਸਪੀਡ ਤੇ ਆਉਂਦੀਆਂ, ਪਿੱਛੋਂ ਬੜੀ ਸਪੀਡ ਤੇ ਗੱਡੀਆਂ ਆਉਂਦੀਆਂ। ਇਹ ਚੰਡੀਗੜ੍ਹ ਮੋਹਾਲੀ ਦਾ ਏਅਰਪੋਰਟ ਰੋਡ ਹੈ। ਤੁਸੀਂ ਵਿਦੇਸ਼ਾਂ 'ਚ ਵੀ ਏਅਰਪੋਰਟ ਰੋਡ ਦੇਖੇ ਹੋਣਗੇ, ਦਿੱਲੀ ਵੀ ਆਪਾਂ ਏਅਰਪੋਰਟ ਰੋਡ ਦੇਖਿਆ ਹੈ। ਚੰਡੀਗੜ੍ਹ ਤੇ ਮੋਹਾਲੀ ਦਾ ਜਿਹੜਾ ਏਅਰਪੋਰਟ ਰੋਡ ਹੈ ਇਹ ਵੀ ਤੁਸੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਬਜ਼ੀ ਮੰਡੀ ਵਾਲਾ ਰੋਡ ਲੱਗਦਾ ਹੈ। ਮੋਹਾਲੀ ਤੇ ਖਰੜ ਦਾ ਪ੍ਰਸ਼ਾਸਨ ਇੰਨੀ ਕੁ ਅਣਗਹਿਲੀ ਵਰਤ ਰਿਹਾ ਹੈ ਕਿ ਜਿਹੜਾ ਇਹ ਏਅਰਪੋਰਟ ਰੋਡ ਹੈ ਇਸ ਨੂੰ ਸਬਜ਼ੀ ਮੰਡੀ ਵਾਲੇ ਰੋਡ ਵਾਂਗ ਬਣਾਇਆ ਹੋਇਆ ਹੈ। ਭਾਈ ਸਾਹਿਬ ਕੈਸੇ ਹੋ?
ਵਧੀਆ ਜੀ।
ਵਧੀਆ ਹੋ?
ਵਧੀਆ ਜੀ।
ਪੰਜਾਬੀ ਹੋ?
ਹਾਂਜੀ।
ਅੱਛਾ, ਇਹ ਜਿਹੜੀਆਂ ਤੁਸੀਂ ਇੱਥੇ ਰੇਹੜੀਆਂ ਲਾਉਂਦੇ ਹੋ ਉਹਦੇ ਨਾਲ ਇੱਥੇ ਸੜਕ ਤੇ ਭੀੜ ਹੁੰਦੀ ਹੈ?
ਨਹੀਂ, ਆਪਣੀ ਨਹੀਂ, ਆਪਣੀ ਤਾਂ ਨਰਸਰੀ ਹੈ ਜੀ।
ਅੱਛਾ, ਤੁਹਾਡੀ ਨਰਸਰੀ ਹੈ। ਇਹ ਕਿਹਦੀ ਹੈ?
ਹਾਂਜੀ, ਆ ਮੁੰਡਾ ਉਹ ਖੜਾ।
ਛੋਟੇ ਵੀਰ ਆ ਜਾ, ਇੱਕ ਗੱਲ ਕਰਦੇ ਆ।
ਇਹ ਜਿਹੜਾ ਤੁਸੀਂ ਫਰੂਟ ਦਾ ਕੰਮ ਕੀਤਾ ਹੋਇਆ ਹੈ, ਜਿਵੇਂ ਇੱਥੇ ਗੱਡੀਆਂ ਆ ਕੇ ਰੁਕਦੀਆਂ ਨੇ, ਇਹ ਐਕਸੀਡੈਂਟ ਹੋਣ ਦਾ ਖਤਰਾ ਹੈ ਕਿਉਂਕਿ ਮੇਨ ਇਹ ਏਅਰਪੋਰਟ ਰੋਡ ਹੈ।
ये तो है।
ਇਹ ਤੁਹਾਨੂੰ ਰੋਕਦੇ ਨਹੀਂ ਕੋਈ ਇੱਥੇ ਆ ਕੇ?
नहीं, इतना कोई नहीं बोलता सर।
ਪਰ ਕਦੇ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਕਿ ਇੱਥੇ ਨਾ ਲਾਓ?
नहीं, पहले मना करते थे।
ਫਿਰ ਅ, ਪਰਚੀ ਕਿੰਨੇ ਪੈਸੇ ਦੀ ਲੈਂਦੇ ਆ?
पर्ची नहीं कटती सर।
ਨਾਲੇ ਕਹਿੰਦੇ ਵੀ ਪਰਚੀ ਦੇ ਪੈਸੇ ਲੈਂਦੇ ਇੱਥੇ ਖੜਾਉਣ ਦੇ।
नहीं नहीं, कुछ नहीं है।
ਅੱਛਾ, ਕੋਈ ਆ ਕੇ ਟੋਕਦਾ ਨਹੀਂ ਤੁਹਾਨੂੰ?
नहीं, पहले मना करते थे, अब।
ਹੂੰ ਅਬ ਨਹੀਂ, ਅਬ ਮਨਾ ਨਹੀਂ ਕਰਤੇ ਹੈ। ਇਲੈਕਸ਼ਨਾਂ ਦਾ ਟਾਈਮ ਹੈ ਤੇ ਵੋਟਾਂ ਮੌਕੇ ਕਹਿੰਦੇ ਗਧੇ ਨੂੰ ਵੀ ਬਾਪੂ ਕਹਿਣਾ ਪੈ ਜਾਂਦਾ। ਇਹ ਸਾਡੇ ਪੰਜਾਬ ਦੇ ਰਾਜਨੀਤਿਕ ਲੀਡਰਾਂ ਦਾ ਜਾਂ ਆਪਾਂ ਕਹਿ ਦਈਏ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੰਨਾ ਕੁ ਚੱਲਣਾ ਹੈ ਕਿ ਏਅਰਪੋਰਟ ਰੋਡ ਹੈ, ਤੁਸੀਂ ਧਿਆਨ ਨਾਲ ਦੇਖੋ, ਦੂਰ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਏਅਰਪੋਰਟ ਰੋਡ ਦੇ ਉੱਤੇ ਇੰਨੀਆਂ ਸਬਜ਼ੀ ਮੰਡੀ ਦੇ ਵਿੱਚ ਰੇਹੜੀਆਂ ਨਹੀਂ ਹੁੰਦੀਆਂ ਜਿੰਨੀਆਂ ਚੰਡੀਗੜ੍ਹ ਦੇ ਏਅਰਪੋਰਟ ਰੋਡ ਤੇ ਲੱਗੀਆਂ ਨੇ। ਇਹ ਚੰਡੀਗੜ੍ਹ ਮੋਹਾਲੀ ਦਾ ਆਪਣਾ ਮੇਨ ਏਅਰਪੋਰਟ ਰੋਡ ਹੈ। ਔਰ ਜਦੋਂ ਇਦਾਂ ਗੱਡੀ ਰੁਕਦੀ ਹੈ, ਇੱਕਦਮ ਆ ਕੇ ਤਾਕੀ ਖੁੱਲਦੀ ਹੈ, ਕਈ ਵਾਰੀ ਪਿੱਛੋਂ ਬਾਈਕ ਵਾਲਾ ਆਉਂਦਾ ਬੜੀ ਤੇਜ਼, ਤਾਕੀ ਖੋਲ ਕੇ ਗੱਡੀ ਵਾਲਾ ਤਾਂ ਫਰੂਟ ਲੈਣ ਲਈ ਨਿਕਲਦਾ ਹੈ। ਦੇਖੋ ਕਿੰਨੀ ਸਪੀਡ ਤੇ ਗੱਡੀਆਂ ਆ ਰਹੀਆਂ ਨੇ। ਜਦੋਂ ਫਰੂਟ ਲੈਣ ਲਈ ਕੋਈ ਗੱਡੀ ਰੁਕਦੀ ਹੈ, ਆਹ ਦੇਖੋ ਮੋਟਰਸਾਈਕਲ ਵਾਲੇ ਬੜੇ ਇੱਥੇ ਸਿਰ ਪਾਟੇ ਨੇ, ਕਿਉਂਕਿ ਜਦੋਂ ਕੋਈ ਫਰੂਟ ਲੈਣ ਦੇ ਲਈ ਤਾਕੀ ਖੋਲਦਾ ਹੈ, ਤਾਕੀ ਖੋਲਣ ਸਾਰ ਪਿੱਛੋਂ ਜਿਹੜਾ ਮੋਟਰਸਾਈਕਲ ਸਵਾਰ ਆ ਰਿਹਾ ਹੁੰਦਾ ਹੈ, ਉਹ ਤਾਕੀ ਦੇ ਵਿੱਚ ਵੱਜਦਾ ਹੈ ਤੇ ਉਹਦਾ ਸਿਰ ਫਟ ਜਾਂਦਾ ਹੈ। ਬੜੇ ਨੌਜਵਾਨ ਨੇ ਜਿਹੜੇ ਕੋਮਾ 'ਚ ਪਏ ਨੇ, ਇੱਥੇ ਦੁਰਘਟਨਾ ਹੋਈਆਂ ਨੇ ਜਿਹੜੀਆਂ, ਬਹੁਤ ਸਾਰੇ ਐਕਸੀਡੈਂਟ ਇਸ ਜਗ੍ਹਾ ਤੇ ਹੋਏ ਨੇ। ਪਰ ਮੋਹਾਲੀ ਦਾ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਜਾਗ ਰਿਹਾ। ਇਹ ਏਰੀਆ ਮੋਹਾਲੀ ਦਾ ਹੈ। ਮੋਹਾਲੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਜਗ੍ਹਾ ਤੇ ਤੁਸੀਂ ਏਅਰਪੋਰਟ ਰੋਡ ਨੂੰ ਤਾਂ ਘੱਟੋ ਘੱਟ ਦੇਖਣ ਯੋਗ ਰੱਖੋ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਹਰ ਇੱਕ ਜਗ੍ਹਾ ਕਬਜ਼ਾ ਹੁੰਦਾ ਜਾ ਰਿਹਾ ਹੈ। ਇਸ ਜਿੰਨੀਆਂ ਵੀ ਅ, ਤੁਸੀਂ ਰੇਹੜੀਆਂ ਦੇ ਦੁਕਾਨਾਂ ਦੇਖ ਰਹੇ ਹੋਵੋਗੇ, ਇਹ ਸਮੁੱਚੇ ਪ੍ਰਵਾਸੀਆਂ ਦੀਆਂ ਨੇ। ਔਰ ਆਪਾਂ ਗੱਲ ਵੀ ਕਰਦੇ ਹਾਂ ਕਿਉਂਕਿ ਦੇਖੋ ਇਹਨਾਂ ਦਾ ਆਪਣਾ ਰੁਜ਼ਗਾਰ ਹੈ, ਇਹ ਤਾਂ ਲਾਉਣਗੇ ਹੀ। ਜਿਸ ਦਾ ਰੁਜ਼ਗਾਰ ਹੈ ਉਹ ਕੋਈ ਕਿਸੇ ਨੂੰ ਨਹੀਂ ਉਹ ਕਰਦਾ, ਪਰ ਪ੍ਰਸ਼ਾਸਨ ਦਾ ਕੀ ਹੈ? ਤੁਹਾਡਾ ਇਹ ਰੇਹੜੀ ਤੁਹਾਡੀ ਹੈ?
हाँ जी।
ਅੱਛਾ, ਇਹਦਾ ਕਿ- ਕਿੰਨ- ਕਿੰਨੀ ਪਰਚੀ ਲੈਂਦੇ ਆ ਤੁਹਾਡੇ ਤੋਂ?
पर्ची का तो पता नहीं।
ਨਹੀਂ, ਪਰਚੀ ਨਹੀਂ ਲੈਂਦੇ?
पर्ची नहीं ले।
ਨਹੀਂ ਨਹੀਂ, ਬਿਨਾਂ ਪਰਚੀ ਤੋਂ ਤਾਂ ਫਿਰ ਆਪਾਂ ਲਾ ਨਹੀਂ ਸਕਦੇ ਇੱਥੇ ਏਅਰਪੋਰਟ ਰੋਡ ਤੇ।
पता नहीं, पर्ची नहीं लेते।
ਇਹ ਐਦਾਂ ਜਿਵੇਂ ਗੱਡੀਆਂ ਖੜਦੀਆਂ ਨੇ, ਐਦਾਂ ਐਕਸੀਡੈਂਟ ਹੋਣ, ਕਿੰਨੇ ਆਪਣੇ ਇੱਥੇ ਹਾਦਸੇ ਹੁੰਦੇ ਆ, ਕਿਉਂਕਿ ਇੱਕਦਮ ਗੱਡੀਆਂ ਬ੍ਰੇਕ ਵੱਜਦੀਆਂ ਨੇ, ਬੜੀ ਸਪੀਡ ਤੇ ਗੱਡੀਆਂ ਆਉਂਦੀਆਂ ਨੇ। ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਹਾਦਸਾ ਇੱਥੇ ਸੜਕ ਤੇ ਦੁਰਘਟਨਾਵਾਂ ਹੁੰਦੀਆਂ ਨੇ?
दुर्घटना तो होती है।
ਏਅਰਪੋਰਟ ਰੋਡ ਦੇ ਉੱਤੇ, ਖਾਸ ਕਰਕੇ ਏਅਰਪੋਰਟ ਰੋਡ ਤੇ, ਨਾਲ ਸਰਵਿਸ ਰੋਡ ਹੈ, ਤੁਸੀਂ ਸਰਵਿਸ ਰੋਡ ਤੇ ਲਾ ਸਕਦੇ ਹੋ, ਪਰ ਏਅਰਪੋਰਟ ਰੋਡ ਤੇ ਤੁਹਾਨੂੰ ਅੱਜ ਤੱਕ ਕਿਸੇ ਨੇ ਆ ਕੇ ਰੋਕਿਆ ਨਹੀਂ?
हाँ, रोकते तो हैं, पर क्या करें, पेट की खातिर लगाना पड़ता है।
ਅੱਛਾ, ਰੋਕਦੇ ਨੇ ਪਰ ਪੇਟ ਦੀ ਖਾਤਰ ਲਾਉਣਾ ਪੈਂਦਾ ਹੈ। ਇਹ ਵੀ ਗੱਲ ਸਹੀ ਹੈ, ਰੋਕਦੇ ਨੇ। ਪਰਚੀ ਕਿੰਨੀ ਲੱਗਦੀ ਹੈ ਇੱਥੇ, ਪਤਾ ਹੈ ਕਿਸੇ ਨੂੰ ਪਰਚੀ ਕਿੰਨੀ ਲੱਗਦੀ ਹੈ? ਚਲੋ ਇਹ ਇਹਨਾਂ ਦੀ ਵੀ ਮਜਬੂਰੀ ਹੈ, ਪਰ ਅਸੀਂ ਤੁਹਾਨੂੰ ਇੱਕ ਵਾਕ ਥਰੂ ਦੇ ਜ਼ਰੀਏ ਦਿਖਾਉਂਦੇ ਹਾਂ ਕਿ ਚੰਡੀਗੜ੍ਹ ਮੋਹਾਲੀ ਦਾ ਏਅਰਪੋਰਟ ਰੋਡ ਹੈ ਇਹ। ਇਸ ਰੋਡ ਦਾ ਨਾਮ ਬਦਲ ਕੇ ਅੱਜ ਤੋਂ ਆਪਾਂ ਸਬਜ਼ੀ ਮੰਡੀ ਰੋਡ ਰੱਖ ਸਕਦੇ ਹਾਂ।
ਕਿਉਂਕਿ ਅਜੇ ਤਾਂ ਦੁਪਹਿਰ ਹੈ, ਦੁਪਹਿਰ ਕਰਕੇ ਬਹੁਤ ਘੱਟ ਗੱਡੀਆਂ ਨੇ, ਪਰ ਜਦੋਂ ਜਿਉਂ-ਜਿਉਂ ਸ਼ਾਮ ਹੋਏਗੀ, ਲੋਕ ਆਪਣੇ ਘਰਾਂ ਨੂੰ ਆਣਗੇ, ਤਾਂ ਇੱਥੇ ਇੰਨਾ ਕੁ ਜ਼ਿਆਦਾ ਰਸ਼ ਹੋ ਜਾਂਦਾ ਹੈ ਕਿ ਤੁਹਾਨੂੰ ਲੰਘਣਾ ਮੁਸ਼ਕਲ ਹੋ ਜਾਏਗਾ। ਏਅਰਪੋਰਟ ਤੋਂ ਜਿਹੜੇ ਲੋਕੀ ਵਾਪਸ ਆਉਂਦੇ ਨੇ ਤਾਂ ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਏਅਰਪੋਰਟ ਰੋਡ ਇਦਾਂ ਦੇ ਹੁੰਦੇ ਨੇ, ਇਹ ਮੈਂ ਪਹਿਲੀ ਵਾਰ ਪੰਜਾਬ ਦੇ ਵਿੱਚ ਦੇਖਿਆ। ਵੈਸੇ ਆਪਾਂ ਦਿੱਲੀ, ਪੰਜਾਬ ਤੋਂ ਬਾਹਰ ਕਿਤੇ ਵੀ ਚੱਲ ਜਾਓ, ਦਿੱਲੀ ਚੱਲ ਜਾਓ, ਤੁਹਾਨੂੰ ਦਿੱਲੀ ਦੇ ਏਅਰਪੋਰਟ ਰੋਡ ਦੇ ਉੱਤੇ ਸਾਈਡਾਂ ਤੇ ਕੋਈ ਰੇਹੜੀ ਤਾਂ ਕੀ, ਮੈਂ ਕਹਿੰਦਾ ਦੂਰ ਦੂਰ ਤੱਕ ਬੰਦਾ ਵੀ ਨਜ਼ਰ ਨਹੀਂ ਆਏਗਾ, ਇੰਨਾ ਮਤਲਬ ਕਲੀਅਰ ਉਹਨਾਂ ਨੇ ਕੀਤਾ ਹੁੰਦਾ ਏਅਰਪੋਰਟ ਰੋਡ। ਪਰ ਇੱਥੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਏਅਰਪੋਰਟ ਹੈ, ਪਰ ਏਅਰਪੋਰਟ ਰੋਡ ਦੇ ਉੱਤੇ ਤੁਸੀਂ ਦੇਖਦੇ ਹੋ ਗੱਡੀਆਂ ਰੁਕਦੀਆਂ ਨੇ ਜਦੋਂ ਨਾ। ਸਭ ਤੋਂ ਸਾਡਾ ਇਹ ਸਟੋਰੀ ਕਰਨ ਦਾ ਮਕਸਦ ਹੈ ਜਿਹੜਾ, ਉਹ ਇਹ ਨਹੀਂ ਕਿ ਕਿਸੇ ਦੀ ਰੋਜੀ ਰੋਟੀ ਖਰਾਬ ਕਰੀਏ। ਸਾਡਾ ਇਹ ਸਟੋਰੀ ਕਰਨ ਦਾ ਮਕਸਦ ਸਿਰਫ ਇੰਨਾ ਕੁ ਹੈ ਕਿ ਇੱਥੇ ਜਿਹੜੇ ਹਾਦਸੇ ਹੁੰਦੇ ਨੇ ਉਹਨਾਂ ਨੂੰ ਘਟਾਇਆ ਜਾਵੇ। ਫਰੂਟ ਲੈਣ ਲਈ ਲੋਕੀ ਰੁਕਦੇ ਆ, ਪਿੱਛੋਂ ਬੜੀ ਰਫ਼ਤਾਰ ਨਾਲ ਗੱਡੀਆਂ ਆਉਂਦੀਆਂ ਨੇ, ਤਾਂ ਜਿਹੜੀਆਂ ਗੱਡੀਆਂ ਪਿੱਛੋਂ ਰਫ਼ਤਾਰ ਨਾਲ ਆ ਰਹੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਵਿੱਚ ਵੱਜ ਕੇ ਇੱਥੇ ਹਾਦਸੇ ਵਾਪਰਦੇ ਨੇ। ਮੋਟਰਸਾਈਕਲ ਸਵਾਰ ਨੇ ਬੜੇ ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਕਈ ਕੌਮਾਂ 'ਚ ਪਏ ਨੇ ਮੋਟਰਸਾਈਕਲ ਸਵਾਰ, ਕਿ ਉਹ ਜਦੋਂ ਗੱਡੀ ਵਾਲਾ ਤਾਕੀ ਖੋਲ੍ਹਦਾ, ਪਿੱਛੋਂ ਮੋਟਰਸਾਈਕਲ ਵਾਲਾ ਉਹਨਾਂ ਦੇ ਵਿੱਚ ਵੱਜਦਾ। ਇਹ ਚੰਡੀਗੜ੍ਹ ਦਾ ਪ੍ਰਸ਼ਾਸਨ, ਮੋਹਾਲੀ ਦਾ ਪ੍ਰਸ਼ਾਸਨ, ਮੈਂ ਸੌਰੀ ਕਿ ਮੋਹਾਲੀ ਦਾ ਇਹ ਏਰੀਆ ਹੈ, ਮੋਹਾਲੀ ਪ੍ਰਸ਼ਾਸਨ ਨੂੰ ਇੱਕ ਵਾਰ ਜ਼ਰੂਰ ਇਹ ਸਵਾਲ ਬਣਦਾ ਕਿ ਏਅਰਪੋਰਟ ਰੋਡ ਘੱਟ ਤੇ ਸਬਜ਼ੀ ਮੰਡੀ ਰੋਡ ਇਹ ਜ਼ਿਆਦਾ ਲੱਗਦਾ। ਬਾਈ ਜੀ, ਤੁਹਾਡੇ ਤੋਂ ਕੋਈ ਪਰਚੀ ਪੁਰਚੀ ਲੱਗਦੀ ਹੈ ਇੱਥੇ? ਨਹੀਂ, ਕੋਈ ਪਰਚੀ ਪੁਰਚੀ ਨਹੀਂ ਲੈਂਦਾ?
नहीं लगती है।
पक्का?
पक्का है जी।
तो फिर आप ऐसे लगाते हो, कोई रोकता नहीं?
रोकते हैं सर।
रोकते हैं।
जी।
तो ਫਿਰ ਐਸੇ ਇੱਥੇ ਜਿਹੜੇ ਹਾਦਸੇ ਹੁੰਦੇ ਨੇ, ਹਾਦਸਿਆਂ ਕਰਕੇ ਤੁਸੀਂ ਐਦਾਂ ਨਹੀਂ ਕਿ ਤੁਸੀਂ ਪਿੱਛੇ ਕਰਕੇ ਲਾ ਲਓ?
पीछे करके बोलते हैं।
ਐਕਸੀਡੈਂਟ ਹੁੰਦੇ ਨੇ ਇੱਥੇ, ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ। ਅਸੀਂ ਦੇਖਿਆ ਕੱਲ ਸ਼ਾਮੀ ਇੱਕ ਮੁੰਡੇ ਦਾ ਐਕਸੀਡੈਂਟ ਹੋਇਆ ਇੱਥੇ। ਤੇ ਕੋਈ ਐਦਾਂ ਨਹੀਂ ਕਿ ਤੁਹਾਨੂੰ ਕੋਈ ਆ ਕੇ ਕਹਿੰਦਾ ਕਿ ਇਹਨਾਂ ਨੂੰ ਹਟਾ ਕੇ ਪਿੱਛੇ ਲਾਓ?
नहीं सर, कहते हैं पीछे लगाने के लिए।
ਅੱਛਾ, ਪਰ ਤੁਸੀਂ ਨਹੀਂ ਲਾਉਂਦੇ। ਇਹ ਪੰਜਾਬ ਦੇ ਪੰਜਾਬ 'ਚ ਪੂਰਾ ਕਬਜ਼ਾ ਹੀ ਕਰਨਾ ਮਤਲਬ।
हाँ, नहीं सर।
ਨਹੀਂ, ਇਹ ਇਹ ਸੜਕ ਤੇ ਕਬਜ਼ਾ ਜਾਂ ਕੀ, ਕਿਸ ਚੀਜ਼ ਤੇ ਕਬਜ਼ਾ ਮਤਲਬ?
नहीं सर, वो पीछे लग।
ਆਹ ਦੇਖੋ ਤੁਹਾਡੀਆਂ ਜਿਹੜੇ ਫਰੂਟ ਨੇ, ਇਹ ਏਅਰਪੋਰਟ ਰੋਡ ਦੇ ਉੱਤੇ ਫਰੂਟ ਪਿਆ ਏਅਰਪੋਰਟ ਰੋਡ ਦੇ ਉੱਤੇ, ਕਿਉਂਕਿ ਫੜੀ ਪਿੱਛੇ ਤੱਕ ਹੈ। ਤੁਸੀਂ ਇਹ ਫੁੱਟਪਾਥ ਤੇ ਵੀ ਲਾ ਸਕਦੇ ਹੋ, ਪਰ ਨਹੀਂ, ਜਿੰਨਾ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਰੋਡ ਦੇ ਉੱਤੇ ਫਰੂਟ ਰੱਖਿਆ ਹੋਇਆ ਹੈ। ਜਿੰਨੇ ਵੀ ਤੁਸੀਂ ਦੂਰ ਤੱਕ ਤੁਹਾਨੂੰ ਵਾਕ ਥਰੂ, ਗੁਰਦੀਪ ਨੂੰ ਕਹੂੰਗਾ ਮੈਂ, ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਪੂਰਾ ਇੱਥੋਂ ਮੈਨੂੰ ਲੱਗਦਾ ਜਿਹੜੀ ਅੰਦਰੋਂ ਸੂਤਰਾਂ ਦੇ ਹਵਾਲੇ ਨਾਲ ਸਾਨੂੰ ਖਬਰ ਆਈ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆਈ ਹੈ ਕਿ ਇੱਥੋਂ ਮਹੀਨਾ ਇਕੱਠਾ ਕਰਦਾ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਨੇ, ਮੋਹਾਲੀ ਦੇ ਕੁਝ ਪ੍ਰਸ਼ਾਸਨਿਕ ਅਧਿਕਾਰੀ ਇੱਥੋਂ ਮਹੀਨਾ ਇਕੱਠਾ ਕਰਦੇ ਆ। ਹਰ ਇੱਕ ਰੇਹੜੀ ਵਾਲੇ ਤੋਂ ਹਰ ਰੋਜ਼ਾਨਾ ਦਾ ਸੌ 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 ਤੋਂ ਪੰਜ ਸੌ ਰੁਪਇਆ ਲਿਆ ਜਾਂਦਾ ਹੈ। ਦੇਖੋ ਗੱਡੀਆਂ ਕਿੰਨੀ ਤੇਜ਼ ਰਫ਼ਤਾਰ ਆਉਂਦੀਆਂ ਨੇ, ਹਾਦਸਾ ਹੋਣ ਦਾ ਡਰ ਹੈ। ਬੜੇ ਹਾਦਸੇ ਇੱਥੇ ਪਹਿਲਾਂ ਹੋ ਚੁੱਕੇ ਨੇ। ਮੇਨ ਏਅਰਪੋਰਟ ਰੋਡ ਹੈ, ਵੱਡੇ ਵੱਡੇ ਰਾਜਨੀਤਿਕ ਲੀਡਰ ਏਅਰਪੋਰਟ ਤੋਂ ਜਾ ਕੇ ਇੱਥੋਂ ਮੁੱਖ ਮੰਤਰੀ ਸਾਹਿਬ ਵੀ ਏਅਰਪੋਰਟ ਤੋਂ ਜਹਾਜ਼ ਲੈਂਦੇ ਆ, ਹੋਰ ਵੀ ਜਿਹੜੇ ਵੱਡੇ ਵੱਡੇ ਆਉਂਦੇ ਆ ਨੇਤਾ ਸਾਰੇ ਆਪਣੇ ਇੱਥੇ, ਕੋਈ ਵੀ ਭਾਰਤ ਦਾ ਵੱਡਾ ਅਧਿਕਾਰੀ ਹੈ ਜਾਂ ਉਹ ਲੀਡਰ ਹੈ ਜਾਂ ਉਹ ਬਿਜ਼ਨਸਮੈਨ ਹੈ, ਏਅਰਪੋਰਟ ਤੇ ਉਹਨੇ ਆਉਣਾ ਹੀ ਆਉਣਾ। ਪਰ ਜਦੋਂ ਏਅਰਪੋਰਟ ਤੋਂ ਬੰਦਾ ਇੱਧਰ ਨੂੰ ਆਉਂਦਾ ਤਾਂ ਐਦਾਂ ਦਾ ਕੁਝ ਦੇਖ ਕੇ ਇੱਕ ਵਾਰੀ ਹੱਕਾ ਬੱਕਾ ਜ਼ਰੂਰ ਰਹਿੰਦਾ ਹੋਏਗਾ ਕਿ ਮੋਹਾਲੀ ਦਾ ਇਹ ਏਅਰਪੋਰਟ ਰੋਡ ਸਬਜ਼ੀ ਮੰਡੀ ਵਾਲਾ ਰੋਡ ਬਣਿਆ ਹੋਇਆ, ਤੇ ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੇ ਵਿੱਚੋਂ ਕੁਝ ਤੇ ਤਵੇ ਲੱਗ ਰਹੇ ਨੇ ਕਿ ਇਹਨਾਂ ਲੋਕਾਂ ਤੋਂ ਸੌ ਤੋਂ ਦੋ ਸੌ ਰੁਪਇਆ ਡੇਲੀ ਦਾ ਲਿਆ ਜਾਂਦਾ ਹੈ। ਉਹ ਕਿਸ ਚੀਜ਼ ਦਾ ਲਿਆ ਜਾਂਦਾ ਹੈ? ਕਿ ਤੁਸੀਂ ਰੋਡ ਦੇ ਉੱਤੇ ਆਰਾਮ ਨਾਲ ਆਪਣੀਆਂ ਫਰੂਟ ਦੀਆਂ ਰੇਹੜੀਆਂ ਲਾ ਸਕਦੇ ਹੋ। ਕਿਵੇਂ ਤੇਜ਼ ਰਫ਼ਤਾਰ ਨਾਲ ਗੱਡੀਆਂ ਆਉਂਦੀਆਂ ਨੇ, ਕਿਵੇਂ ਗੱਡੀਆਂ ਰੁਕਦੀਆਂ ਨੇ, ਤੇ ਪਿੱਛੋਂ ਜਿਹੜੀ ਤੇਜ਼ ਗੱਡੀ ਆ ਰਹੀ ਹੁੰਦੀ ਹੈ ਉਹਨੂੰ ਬ੍ਰੇਕ ਮਾਰਨਾ ਕਿੰਨਾ ਔਖਾ ਹੁੰਦਾ ਹੈ। ਕਈ ਹਾਦਸੇ ਵਾਪਰਦੇ ਨੇ ਇੱਥੇ। ਅਗਰ ਆਪਾਂ ਇੱਥੇ ਅੱਧਾ ਘੰਟਾ ਪੌਣਾ ਘੰਟਾ ਖੜ ਗਏ ਤਾਂ ਤੁਹਾਡੇ ਸਾਹਮਣੇ ਹੁਣ ਇੱਕ ਦੋ ਹਾਦਸੇ ਵੀ ਹੋ ਸਕਦੇ ਨੇ, ਕਿਉਂਕਿ ਲਗਾਤਾਰ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਚੀਜ਼ ਦੇਖ ਰਹੇ ਹਾਂ। ਬੜੀ ਦੂਰ ਤੱਕ ਬੜੀ ਦੂਰ ਤੱਕ ਇਹ ਸਬਜ਼ੀ ਮੰਡੀ ਫੈਲੀ ਹੋਈ ਹੈ। ਇਹ ਮੋਹਾਲੀ ਦੇ ਏਅਰਪੋਰਟ ਰੋਡ ਦੀ ਸਬਜ਼ੀ ਮੰਡੀ ਹੈ। ਪਰਚੀ ਦੀ ਸਹੀ ਸਹੀ ਦੱਸੋ ਬਾਈ ਜੀ, ਪਰਚੀ ਕਿੰਨੇ ਦੀ ਲੱਗਦੀ ਹੈ ਇੱਥੇ? ਫਿਰ ਰੋਕਦੇ ਕਿਉਂ ਨਹੀਂ ਇਹ ਤੁਹਾਨੂੰ? ਅੱਛਾ, ਮਤਲਬ ਦੋ ਨੰਬਰ 'ਚ ਪੈਸੇ ਸੌ ਦੋ ਚਾਰ ਸੌ ਰੁਪਇਆ ਪ੍ਰਸ਼ਾਸਨ ਅਧਿਕਾਰੀ ਲੈ ਜਾਂਦੇ ਨੇ। ਨਹੀਂ ਲੈ ਕੇ ਜਾਂਦਾ? ਲੋਕ ਦੱਸਦੇ ਨੇ, ਕਹਿੰਦੇ ਮਹੀਨਾ ਲੈਂਦੇ ਆ। ਅੱਛਾ, ਤੁਹਾਡੀ ਯੂਨੀਅਨ ਬਣੀ ਹੈ? ਇਹ ਯੂਨੀਅਨ ਨਹੀਂ ਹੈਗੀ। ਚਲੋ ਬਾਈ ਕਹਿੰਦਾ ਯੂਨੀਅਨ ਨਹੀਂ ਹੈਗੀ, ਪਰ ਜਿੱਥੋਂ ਤੱਕ ਸਾਡੇ ਕੋਲ ਖਬਰਾਂ ਆਈਆਂ ਨੇ ਉਹ ਇਹ ਹੈ ਕਿ ਮੇਨ ਹਾਈ ਇਹ ਜਿਹੜਾ ਏਅਰਪੋਰਟ ਰੋਡ ਹੈ, ਇਸ ਤੇ ਰੇਹੜੀਆਂ ਜਿਹੜੀਆਂ ਇਹ ਲਗਾਈਆਂ ਗਈਆਂ ਨੇ, ਇਹ ਆਪਣੇ ਆਪ ਨਹੀਂ ਲੱਗੀਆਂ, ਇਹ ਹੌਲੀ ਹੌਲੀ। ਮੈਂ ਗੁਰਦੀਪ ਨੂੰ ਫਿਰ ਕਹੂੰਗਾ, ਬੜੀਆਂ ਤੇਜ਼ ਗੱਡੀਆਂ ਆਉਂਦੀਆਂ ਨੇ, ਕੈਮਰਾਮੈਨ ਨੂੰ ਕਹੂੰਗਾ ਇੱਕ ਸਾਈਡ ਤੇ ਜ਼ਰੂਰ ਰਵੇ, ਕਿਤੇ ਲੋਕਾਂ ਨੂੰ ਬਚਾਉਂਦੇ ਬਚਾਉਂਦੇ ਖੁਦ ਆਪਾਂ ਨਾ ਹਾਦਸੇ ਦਾ ਸ਼ਿਕਾਰ ਹੋ ਜਾਈਏ। ਰੋਡ ਦੇ ਉੱਤੇ ਬਕਾਇਦਾ ਇਹ ਰੇਹੜੀਆਂ ਲੱਗੀਆਂ ਹੋਈਆਂ ਨੇ, ਦੂਰ ਤੱਕ ਸਬਜ਼ੀ ਮੰਡੀ ਫੈਲੀ ਹੋਈ ਹੈ। ਇੱਕ ਤਰ੍ਹਾਂ ਨਾਲ ਪ੍ਰਸ਼ਾਸਨ ਸਾਡਾ ਮੋਹਾਲੀ ਦਾ ਕਦੋਂ ਜਾਗੂਗਾ? ਏਅਰਪੋਰਟ ਰੋਡ ਤੇ ਐਡਾਂ ਰੇਹੜੀਆਂ ਲਾਉਣਾ ਕੀ ਇਹ ਸਹੀ ਹੈ ਜਾਂ ਗਲਤ ਹੈ? ਪ੍ਰਵਾਸੀ ਭਰਾਵਾਂ ਵੱਲੋਂ ਰੋਡ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ, ਰੇਹੜੀਆਂ ਲਗਭਗ ਡੇਢ ਦੋ ਸੌ ਇਸ ਏਅਰਪੋਰਟ ਰੋਡ ਦੇ ਉੱਤੇ ਲੱਗੀਆਂ ਨੇ। ਕੀ ਇਹ ਸਹੀ ਹੈ ਜਾਂ ਗਲਤ ਹੈ? ਤੁਸੀਂ ਇਸ ਸੰਬੰਧੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਅਸੀਂ ਸਾਡਾ ਜਿਹੜਾ ਫਰਜ਼ ਸਮਝਿਆ ਕਿ ਜਿੰਨੇ ਇੱਥੇ ਹਾਦਸੇ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਉਹਨਾਂ ਨੂੰ ਘਟਾਉਣ ਦੇ ਲਈ ਇਹ ਰੇਹੜੀਆਂ ਫੜੀਆਂ ਪਿੱਛੇ ਲਗਾਈਆਂ ਜਾਣ। ਅਸੀਂ ਨਹੀਂ ਕਹਿੰਦੇ ਕਿ ਕਿਸੇ ਦੇ ਰੁਜ਼ਗਾਰ ਤੇ ਲੱਤ ਵੱਜੇ, ਪਰ ਜਿਹੜਾ ਬਿਲਕੁਲ ਰੋਡ ਦੇ ਉੱਤੇ ਰੋਡ ਦੇ ਉੱਤੇ ਜਿਹੜੀਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਖੜਦੀਆਂ ਨੇ, ਪਿੱਛੋਂ ਤੇਜ਼ ਗੱਡੀਆਂ ਆਉਂਦੀਆਂ ਨੇ ਤਾਂ ਉਹਨਾਂ ਦੇ ਵਿੱਚ ਵੱਜਦੀਆਂ ਨੇ। ਕਿਸੇ ਨੇ ਤਾਕੀ, ਮੰਨ ਲਓ ਸਕੂਟਰ ਵਾਲਾ ਆ ਰਿਹਾ, ਇਹਨੇ ਗੱਡੀ ਵਾਲੇ ਨੇ ਤਾਕੀ ਖੋਲ੍ਹਤੀ ਤਾਂ ਇਹਨੇ ਡਿੱਗ ਜਾਣਾ ਨਾਲ ਦੀ ਨਾਲ, ਇਹਨੇ ਨਾਲ ਦੀ ਨਾਲ ਡਿੱਗਣਾ ਤੇ ਇਹਦਾ ਸਿਰ ਫਟਣਾ ਸੀ। ਪਰ ਕਿਸਮਤ ਚੰਗੀ ਹੈ ਕਿ ਉਹ ਗੱਡੀ ਵਾਲੇ ਨੇ ਤਾਕੀ ਨਹੀਂ ਖੋਲੀ। ਬੜੀਆਂ ਸਪੀਡ ਤੇ ਗੱਡੀਆਂ ਆਉਂਦੀਆਂ ਨੇ। ਏਅਰਪੋਰਟ ਰੋਡ ਦਾ ਹੈ, ਮੋਹਾਲੀ ਦਾ ਏਅਰਪੋਰਟ ਰੋਡ, ਤੇ ਜਿੱਥੇ ਏਅਰਪੋਰਟ ਰੋਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਰੇਹੜੀ ਫੜੀ ਵਾਲਿਆਂ ਨੇ। ਪਰ ਇਹ ਗਮਾਡਾ ਦਾ ਏਰੀਆ ਹੈ, ਗਮਾਡਾ ਦੇ ਅੰਡਰ ਆਉਂਦਾ ਇਹ ਏਅਰਪੋਰਟ ਰੋਡ।
ਆਰੋਪ ਲੱਗ ਰਹੇ ਨੇ ਕਿ ਗਮਾਡਾ ਵਾਲੇ ਇਹਨਾਂ ਰੇੜੀ ਫੜੀ ਵਾਲਿਆਂ ਤੋਂ ਸੌ ਦੋ ਸੌ ਰੁਪਇਆ, ਕੁਝ ਕੁਝ ਗਮਾਡਾ ਦੇ ਅਧਿਕਾਰੀ ਸੌ ਦੋ ਸੌ ਰੁਪਇਆ ਲੈ ਕੇ ਨਜਾਇਜ਼ ਰੇੜੀਆਂ ਰੋਡ ਦੇ ਉੱਤੇ ਲਗਵਾਈਆਂ ਨੇ ਔਰ ਇੰਨਾ ਰੋਡ ਦੇ ਉੱਤੇ ਪਾਰ ਜਾਮ ਹੁੰਦਾ ਹੈ। ਏਅਰਪੋਰਟ ਰੋਡ ਹੈ ਮੇਨ, ਚੰਡੀਗੜ੍ਹ ਮੋਹਾਲੀ ਦਾ ਏਅਰਪੋਰਟ ਰੋਡ ਹੈ। ਹਾਦਸੇ ਬੜੇ ਵਾਪਰਦੇ ਨੇ, ਰਫਤਾਰ ਤੇ ਪਿੱਛੋਂ ਗੱਡੀਆਂ ਆਉਂਦੀਆਂ ਨੇ, ਮੋਟਰਸਾਈਕਲ ਸਵਾਰ ਆਉਂਦੇ ਨੇ, ਬੜੇ ਲੋਕੀ ਇੱਥੋਂ ਲੰਘਦੇ ਨੇ। ਰੋਡ ਦੇ ਉੱਤੇ ਜਿਹੜੀਆਂ ਰੇਹੜੀਆਂ ਲੱਗੀਆਂ ਨੇ, ਇਹਨਾਂ ਦੇ ਕਾਰਨ ਕੀ ਹੁੰਦਾ ਹੈ, ਇੱਥੇ ਹਾਦਸੇ ਵਾਪਰਨ ਦਾ ਖਤਰਾ ਬਣਿਆ ਹੁੰਦਾ ਔਰ ਰੋਜ਼ ਇੱਕ ਦੋ ਹਾਦਸਾ ਵਾਪਰਦਾ ਵੀ ਹੈ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਗੱਡੀਆਂ ਕਿੰਨੀਆਂ ਰੋਡ ਦੇ ਉੱਤੇ ਖੜਦੀਆਂ ਨੇ। ਕਾਰਨ ਸਿਰਫ ਇਸ ਕਰਕੇ ਕਿ ਦੇਖੋ ਆ ਸਾਹਮਣੇ ਅ, ਰੋਡ ਦੇ ਉੱਤੇ ਹੀ ਲਾਇਆ ਹੋਇਆ ਹੈ ਸਾਰਾ ਕੁਝ। ਮੈਂ ਗ- ਕੈਮਰਾਮੈਨ ਨੂੰ ਕਹੂੰਗਾ ਇਹਨੂੰ ਦਿਖਾਵੇ ਕਿ ਰੋਡ ਦੇ ਉੱਤੇ ਦੇਖੋ ਆਪਣੇ ਖਰਬੂਜੇ, ਅੰਬ ਅ, ਖਿਲਾਰ ਕੇ ਬੈਠਾ ਹੈ ਤੇ ਚਾਹੀਦਾ ਹੈ ਕਿ ਥੋੜਾ ਪਿੱਛੇ ਕਰਕੇ ਲਾਈਆਂ ਜਾਣ। ਅਗਰ ਪਿੱਛੇ ਕਰਕੇ ਲਾਓਗੇ ਤਾਂ ਘੱਟੋ ਘੱਟ ਜਿਹੜੀਆਂ ਇਹ ਗੱਡੀਆਂ ਰੋਡ ਦੇ ਉੱਤੇ ਖੜਦੀਆਂ ਨੇ, ਇਹ ਸਰਵਿਸ ਲੇਨ ਬਣੀਆਂ ਨਾਲ, ਸਰਵਿਸ ਲੇਨ ਤੇ ਲਾ ਸਕਦੇ ਨੇ। ਸਰਵਿਸ ਲੇਨ ਤੇ ਇਹਨਾਂ ਨੂੰ ਕੋਈ ਨਹੀਂ ਰੋਕਦਾ, ਸਰਵਿਸ ਲੇਨ ਤੇ ਲੱਗ ਜਾਣ ਇਹ ਗੱਡੀਆਂ ਵੀ। ਜਿਹਨੇ ਫਰੂਟ ਲੈਣਾ ਉਹ ਇੱਕ ਵਾਰੀ ਪਿੱਛੋਂ ਸਰਵਿਸ ਲੇਨ ਤੇ ਪਾ ਲੇ ਤੇ ਆਪਣਾ ਫਰੂਟ ਲੈ ਕੇ ਅੱਗੇ ਜਾਵੇ। ਪਰ ਇੱਥੇ ਜਿਹੜੇ ਹਾਦਸੇ ਵਾਪਰਦੇ ਨੇ, ਇਹਦਾ ਮੁੱਖ ਕਾਰਨ ਇਹੀ ਹੈ ਕਿ ਫਰੂਟ ਦੀਆਂ ਰੇਹੜੀਆਂ ਨੇ, ਇਹ ਬਿਲਕੁਲ ਸੜਕ ਦੇ ਉੱਪਰ ਲੱਗੀਆਂ ਨੇ, ਤੇਜ਼ ਰਫ਼ਤਾਰ ਨਾਲ ਗੱਡੀਆਂ ਦਾ ਆਉਣਾ ਜਾਣਾ ਬਣਦਾ ਹੈ ਤੇ ਜਦੋਂ ਗੱਡੀਆਂ ਰੁਕਦੀਆਂ ਨੇ ਫਰੂਟ ਲੈਣ ਲਈ ਤੇ ਜਿਹੜੀਆਂ ਗੱਡੀਆਂ ਪਿੱਛੋਂ ਤੇਜ਼ ਆ ਰਹੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਵਿੱਚ ਵੱਜ ਕੇ ਹਾਦਸਿਆਂ ਦਾ ਕਾਰਨ ਬਣਦਾ ਹੈ। ਸੋ ਗਮਾਡਾ ਦੇ ਅਧਿਕਾਰੀਆਂ ਤੱਕ ਇਹ ਆਵਾਜ਼ ਕਦੋਂ ਪਹੁੰਚੇਗੀ, ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਗਮਾਡਾ ਦੇ ਅਧਿਕਾਰੀ ਇਹ ਤੇ ਕੋਈ ਐਕਸ਼ਨ ਲੈਂਦੇ ਆ ਜਾਂ ਨਹੀਂ।